ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਤਾਂ ਲੋਹੜੀ ਦੀਆਂ ਤੁਹਾਨੂੰ ਬਹੁਤ-ਬਹੁਤ ਸ਼ੁਭ ਕਾਮਨਾਵਾਂ, ਔਰ ਇਸ ਵਿਸ਼ੇਸ਼ ਮੌਕੇ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਵਿਸ਼ੇਸ਼ ਮੌਕੇ ਦੇਖੋ ਵੀ ਬਹੁਤ ਹੀ ਵਧੀਆ ਉਪਰਾਲਾ ਵਾ, ਜਿਹੜੀ ਕਿ ਇੰਨੇ ਪੰਦਰਾਂ ਸਾਲ ਤੋਂ ਅੱਜ ਸੋਲ੍ਹਵਾਂ ਇਹਨਾਂ ਦਾ ਸਮਾਗਮ ਆ, ਜਿਹੜੀ ਇੱਕ ਸੌ ਇਕਵੰਜਾ ਮਤਲਬ ਧੀਆਂ ਦੀ ਲੋਹੜੀ ਪਾਉਂਦੇ ਆ, ਤੇ ਬਹੁਤ ਹੀ ਵੱਡਾ ਇਹਨਾਂ ਦਾ ਉਦਮ ਤੇ ਉਪਰਾਲਾ ਵਾ, ਕਿਉਂਕਿ ਪਿੱਛੇ ਤੇ ਲੋਕ ਕਹਿੰਦੇ ਸੀ ਕਿ ਧੀ ਪੁੱਤ ਦੀ ਲੋਹੜੀ ਵੰਡੋ, ਪੁੱਤ ਦਾ ਵਿਆਹ ਤੋਂ ਬਾਅਦ ਵੰਡੋ, ਪਰ ਹੁਣ ਇਹ ਬਹੁਤ ਵਧੀਆ ਗੱਲ ਹੈ ਕਿ ਜਿਹੜੀ ਧੀਆਂ ਨੂੰ ਪੁੱਤਾਂ ਦੇ ਬਰਾਬਰ ਸਮਝਿਆ ਜਾਂਦਾ। ਬਹੁਤ ਹੀ ਖੁਸ਼ੀ ਦੀ ਗੱਲ ਵਾ ਜਿਹਦੇ ਵਿੱਚ ਇੰਨੇ ਲੋਕ ਇਕੱਠੇ ਹੋ ਕੇ ਆਪਣੀ ਖੁਸ਼ੀ ਜਿਹੜੀ ਉਹ ਮਨਾਉਂਦੇ ਆ।
ਤੁਸੀਂ ਤੁਹਾਡੀਆਂ ਮੈਂ ਅੱਖਾਂ ਵੱਲ ਦੇਖ ਰਿਹਾ ਹਾਂ, ਕੁਝ ਨਮ ਹੋ ਰਹੀਆਂ ਆ। ਇਸ ਵਿਸ਼ੇਸ਼ ਮੌਕੇ ਤੇ ਭਾਈ ਅੰਮ੍ਰਿਤਪਾਲ ਜੀ ਜੋ ਜਿੱਤਣ ਦੇ ਬਾਵਜੂਦ ਵੀ ਕੋਈ ਪ੍ਰੋਗਰਾਮ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ, ਕੀ ਕਹਿਣਾ ਚਾਹੋਗੇ?
ਨਹੀਂ, ਕੋਈ ਨਹੀਂ, ਵੇਖੋ ਉਹ ਤੇ ਸਰਕਾਰਾਂ ਦੀ ਮਨਸ਼ਾ ਆ। ਹੁਣ ਤੋਂ ਤਿੰਨ ਸਾਲ ਤੋਂ ਅਸੀਂ ਤੇ ਆਪਣਾ ਫਰਜ਼ ਨਿਭਾ ਹੀ ਰਹੇ ਹਾਂ, ਜਿੱਥੋਂ ਤੱਕ ਲੜਾਈ ਆ ਮਰਦੇ ਦਮ ਤੱਕ ਅਸੀਂ ਲੜਾਂਗੇ। ਬਾਕੀ ਸਰਕਾਰਾਂ ਦੀ ਮਨਸ਼ਾ ਵਾ, ਬਾਕੀ ਅੱਖਾਂ ਨਮ ਹੋਣ ਵਾਲੀ ਕੋਈ ਗੱਲ ਨਹੀਂ, ਉਹ ਚੜ੍ਹਦੀ ਕਲਾ 'ਚ ਵਾ, ਅਸੀਂ ਵੀ ਸਾਰੇ ਚੜ੍ਹਦੀ ਕਲਾ 'ਚ। ਇਹ ਇੰਨੇ ਸਾਰੇ ਅੰਮ੍ਰਿਤਪਾਲ ਹੀ ਆ ਮੈਨੂੰ ਜਿਹੜੇ ਦਿਸਦੇ, ਇੱਕ ਅੰਮ੍ਰਿਤਪਾਲ ਅੰਦਰ ਵਾ, ਹਾਂ, ਬਾਕੀ ਸਾਰੇ ਮੇਰੇ ਹੀ ਅੰਮ੍ਰਿਤਪਾਲ ਆ।
ਸਾਰੇ ਤੁਹਾਡਾ ਪਰਿਵਾਰ ਹੀ ਆ, ਤੁਹਾਡਾ ਸਾਰਾ ਪਰਿਵਾਰ, ਤੁਹਾਡਾ ਸਾਰੇ ਪਰਿਵਾਰ ਹੀ ਨੇ।
ਹਾਂਜੀ।
ਵੈਸੇ ਤੁਹਾਡੀ ਮੇਨ ਡਿਮਾਂਡ ਹੈਗੀ ਕੀ ਹੈਗੀ ਸਰਕਾਰਾਂ ਤੋਂ?
ਡਿਮਾਂਡ ਸਾਡੀ ਉਹਦੀ ਰਿਹਾਈ ਦੀ ਆ ਵੀ ਉਹਦੀ ਰਿਹਾਈ ਕਰਨ ਤੋਂ ਆਣ ਕੇ ਆਪਣੇ ਪੰਜਾਬ ਨੂੰ ਸਾਂਭੇ, ਪੰਜਾਬ ਦੀ ਨੌਜਵਾਨੀ ਨੂੰ ਬਚਾਏ ਜਿਹੜੀ ਰੋਜ਼ ਨਸ਼ਿਆਂ ਨਾਲ ਮਰਨ ਰਹੀ ਆ। ਸਾਡੇ ਪੰਜਾਬ ਦੇ ਪਾਣੀਆਂ ਦਾ ਮੁੱਦਾ, ਕਿੰਨਾ ਦਾ ਕਿਸਾਨਾਂ ਦਾ ਮੁੱਦਾ, ਕਿੰਨੇ ਸਾਡੇ ਪੰਜਾਬ ਦੇ ਮੁੱਦੇ ਆ। ਤੇ ਇੱਕ ਉਹਨੇ ਆਣ ਕੇ ਜੇ ਖਾਲਸਾ ਵੀਰ ਚਲਾਈ ਸੀ, ਉਹਦੇ 'ਚ ਕਿੰਨੇ ਨੌਜਵਾਨਾਂ ਨੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੇ। ਇਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ।
ਮਤਲਬ ਨਸ਼ਾ ਮੁਕਤ ਪੰਜਾਬ ਬਣਾਉਣਾ ਚਾਹੁੰਦੇ ਸੀ।
ਹਾਂ, ਸਾਡੇ ਮੇਨ ਮੁੱਦਾ ਇਹ ਆ ਵੀ ਨਸ਼ਾ ਮੁਕਤ ਪੰਜਾਬ ਬਣਾਈਏ ਤੇ ਪੰਜਾਬ ਦੀ ਨੌਜਵਾਨੀ ਬਚਾਈਏ।
ਉਹ ਤੇ ਇਸ ਵਕਤ ਚਲੋ ਜੇਲ੍ਹ ਦੇ ਅੰਦਰ ਨੇ, ਉਹਨਾਂ ਤੋਂ ਬਾਅਦ ਉਹਨਾਂ ਦੀ ਲਹਿਰ ਨੂੰ ਤੁਸੀਂ ਕਿਸ ਤਰ੍ਹਾਂ ਚਲਾ ਰਹੇ ਹੋ?
ਅਸੀਂ ਤੇ ਜਿੰਨੇ ਜੋਗੇ ਹੈਗੇ ਅਸੀਂ ਤੇ ਕਰ ਹੀ ਰਹੇ ਹਾਂ ਆਪਣਾ, ਸਾਰੀ ਸੰਗਤ ਸਾਡੇ ਨਾਲ ਆ, ਸੰਗਤ ਦੇ ਉਪਰਾਲੇ ਨਾਲ ਹੀ ਅਸੀਂ ਸਾਰਾ ਕੁਛ ਕਰ ਰਹੇ ਹਾਂ। ਪਿੰਡ ਪਿੰਡ ਜਾ ਕੇ ਲੋਕਾਂ 'ਚ ਵਿਚਰਦੇ ਹਾਂ, ਲੋਕਾਂ ਨੂੰ ਮਿਲਦੇ ਹਾਂ, ਸਾਰਾ ਕੁਛ ਸੰਗਤ ਦੀ ਸਹਾਰੇ ਨਾਲ ਹੀ ਕਰ ਰਹੇ।
ਤੇ ਆ ਆਮ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤੇ ਨੌਜਵਾਨਾਂ ਨੂੰ ਇਹੋ ਹੀ ਬੇਨਤੀ ਕਰਨੀ ਚਾਹੁੰਦੀ ਹਾਂ ਵੀ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੋ, ਅੰਮ੍ਰਿਤਪਾਲ ਵਾਂਗੂ ਹੀ ਤੁਸੀਂ ਵੀ ਬਣੋ। ਸਾਰੇ ਮੈਨੂੰ ਅੰਮ੍ਰਿਤਪਾਲ ਹੀ ਦਿਸਣ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਚੁੱਕਣ, ਸਾਰੇ ਉਹ ਅੰਮ੍ਰਿਤਪਾਲ ਹੀ ਬਣਨ।
ਕਹਿਣ ਦਾ ਭਾਵ ਹੈਗਾ ਕਿ ਉਹਨਾਂ ਦਾ ਜਿਹੜਾ ਮੈਸੇਜ ਹੈਗਾ ਉਹ ਤੁਸੀਂ ਲੋਕ ਘਰ ਘਰ ਪਹੁੰਚਾ ਰਹੇ ਹੋ।
ਹਾਂਜੀ ਹਾਂਜੀ, ਉਹਨਾਂ ਦੇ ਇਹੋ ਹੀ ਮੈਸੇਜ ਵੀ ਜਿਹੜੇ ਸਾਰੇ ਨੌਜਵਾਨ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ, ਕਿਉਂਕਿ ਉਹ ਕਹਿੰਦਾ ਮੈਂ ਤੇ ਜੇਲ੍ਹ 'ਚ ਅੰਮ੍ਰਿਤ ਮੇਰਾ ਨਹੀਂ ਆ, ਅੰਮ੍ਰਿਤ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਛਕਣ।
ਨਹੀਂ, ਉਹ ਤੇ ਲੱਖਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਤੇ ਉਹ ਸਾਹਮਣੇ ਹੀ ਹੈਗਾ ਕਿ ਸਭ ਤੋਂ ਵੱਧ ਵੋਟਾਂ ਪਾ ਜਿਹੜੀਆਂ ਲੈ ਕੇ ਜਿੱਤੇ ਆ, ਉਸ ਦੇ ਬਾਵਜੂਦ ਵੀ ਉਹਨਾਂ ਦੀ ਰਿਹਾਈ ਨਹੀਂ ਹੋਈ ਹੈਗੀ।
ਹਾਂ ਹਾਂਜੀ,
ਪ੍ਰਸ਼ਨ ਚਿੰਨ੍ਹ ਤਾਂ ਇੱਥੇ ਹੈਗਾ ਆ।
ਉਹ ਉਹ ਸਰਕਾਰਾਂ ਡਰਦੀਆਂ ਆਪਣੀ ਕੁਰਸੀ ਤੋਂ ਵੀ ਜੇ ਉਹ ਬਾਹਰ ਆ ਗਿਆ ਤਾਂ ਇਹਨਾਂ ਦੀਆਂ ਕੁਰਸੀਆਂ ਨੂੰ ਖਤਰਾ ਵਾ। ਬਾਕੀ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਵਾ, ਖਾਸ ਤੌਰ ਕੇ ਪੰਜਾਬ ਕਰਕੇ ਪੰਜਾਬ ਨੂੰ ਖਤਮ ਕਰਨਾ ਚਾਹੁੰਦੀਆਂ, ਪੰਜਾਬ ਦੀ ਨੌਜਵਾਨੀ ਨੂੰ।
ਉਨ
ਨਾ ਇਹਨਾਂ ਨਸ਼ਾ ਬੰਦ ਕਰਨਾ, ਨਸ਼ੇ ਦੇ ਵੱਡੇ ਵੱਡੇ ਸੌਦਾਗਰ ਇਹਨਾਂ ਦੇ ਆ।
ਰੋਜ਼ਾਨਾ ਗੋਲੀਆਂ ਚੱਲ ਰਹੀਆਂ ਆ ਆਪਣੇ ਜ- ਚੋਰੀਆਂ ਡਕੈਤੀਆਂ ਹੋ ਰਹੀਆਂ ਹੈਗੀਆਂ ਆ, ਨਸ਼ੇ ਨਾਲ
ਹਾਂ ਰੋਜ਼ ਕਾਊਂਟਰ ਹੋ ਰਹੇ ਜਗ੍ਹਾ ਜਗ੍ਹਾ ਕੇ, ਬਾਨਵੇਂ ਤਰਿਆਨਵੇਂ ਵਾਲਾ ਇਹਨਾਂ ਨੇ ਲਿਆਂਦਾ ਮਾਹੌਲ।
ਨਸ਼ੇ ਨਾਲ ਨੌਜਵਾਨ ਮਰ ਰਹੇ ਆ।
ਹਾਂਜੀ।
ਕਹਿਣ ਦਾ ਭਾਵ ਆ ਉਹਨਾਂ ਦੀ ਲਹਿਰ ਨੂੰ ਤੁਸੀਂ ਬਾਹਰ ਰਹਿ ਕੇ ਜਿਹੜਾ ਉਹ ਲੋਕਾਂ ਦੇ ਵਿੱਚ ਪਹੁੰਚਾਓਗੇ।
ਹਾਂ, ਵਿੱਚ ਵਿੱਚ ਪਹੁੰਚਾਵਾਂਗੇ ਅਸੀਂ ਜਿੰਨੀ ਸੰਗਤ ਦੇ ਆਸਰੇ ਦੇ ਨਾਲ। ਸੰਗਤ ਸਾਡੇ ਨਾਲ ਬਹੁਤ ਜੁੜੀ ਹੈ, ਸਾਰੀ ਸੰਗਤ ਹੀ ਮਤਲਬ ਕਿ ਨਾਲ ਆ, ਕੋਈ ਗੱਲ ਨਹੀਂ।
ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ Nawanshahr Doaba YouTube channel ਨਾਲ ਗੱਲ ਕਰਨ ਲਈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਜਿਹੜੀ ਹੈਗੀ ਆ ਕਿ ਤੁਹਾਡੀਆਂ ਜੋ ਵੀ ਮਨੋਕਾਮਨਾਵਾਂ ਨੇ ਉਹਨਾਂ ਨੂੰ ਪੂਰੀਆਂ ਕਰੇ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਏ।
ਧੰਨਵਾਦ, ਧੰਨਵਾਦ ਜੀ।
ਧੰਨਵਾਦ।